ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਬੜੀ ਹੀ ਇੰਪੋਰਟੈਂਟ ਹੈ ਜੀ, ਕਿਉਂਕਿ ਤੇਈ ਸਿਤੰਬਰ ਤੋਂ ਲੈ ਕੇ ਤੀਹ ਸਿਤੰਬਰ ਤੱਕ ਤੁਹਾਡੇ ਲਈ ਸਮਾਂ ਕਿੰਨਾ ਕੁ ਸਹੀ ਸਾਬਿਤ ਹੋਣ ਵਾਲਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਮਾਤਾ ਲਕਸ਼ਮੀ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਦੋਸਤੋ। ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਕਿ ਉਹ ਕਿਹੜੀਆਂ ਪੰਜ ਰਾਸ਼ੀਆਂ ਹਨ ਜਿਹੜੀਆਂ ਤੇਈ ਤਰੀਕ ਤੋਂ ਲੈ ਕੇ ਤੀਹ ਸਿਤੰਬਰ ਤੱਕ ਮਾਲਾ ਮਾਲ ਹੋਣ ਵਾਲੀਆਂ ਹਨ। ਇਸ ਸਮੇਂ ਵਿੱਚ ਬਹੁਤ ਹੀ ਵੱਡਾ ਕੋਈ ਮਹਾਸੰਜੋਗ ਇਹਨਾਂ ਦੇ ਲਈ ਬਣਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਪੰਜ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ। ਉਹਨਾਂ ਨੂੰ ਧਨ ਦਾ ਲਾਭ ਹੋਣ ਵਾਲਾ ਹੈ, ਉਹਨਾਂ ਦੀ ਕਿਸਮਤ ਦੇ ਬੰਦ ਦਰਵਾਜ਼ੇ ਖੁੱਲਣ ਵਾਲੇ ਹਨ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਕੋਈ ਵੱਡੀ ਖੁਸ਼ਖਬਰੀ ਮਿਲ ਜਾਵੇਗੀ, ਕਿਉਂਕਿ ਦੋਸਤੋ ਕਿਹਾ ਜਾ ਰਿਹਾ ਹੈ ਕਿ ਮਾਤਾ ਲਕਸ਼ਮੀ ਜੀ ਬਹੁਤ ਹੀ ਚੰਚਲ ਸੁਭਾਅ ਦੇ ਹੁੰਦੇ ਹਨ। ਕਦੇ ਵੀ ਕਿਸੇ ਦੇ ਘਰ ਵਿੱਚ ਟਿਕ ਕੇ ਨਹੀਂ ਬੈਠਦੇ, ਕਦੇ ਵੀ ਕਿਸੇ ਇੱਕ ਘਰ ਵਿੱਚ ਨਹੀਂ ਰਹਿੰਦੇ। ਉਹਨਾਂ ਦੀ ਉਥਲ-ਪੁਥਲ ਹੁੰਦੀ ਹੀ ਰਹਿੰਦੀ ਹੈ ਤੇ ਜਿਸ ਘਰ ਵਿੱਚ ਵੀ ਉਹ ਚਲੇ ਜਾਂਦੇ ਹਨ ਜਾਂ ਪ੍ਰਸੰਨ ਹੋ ਜਾਂਦੇ ਹਨ, ਉਸ ਘਰ ਦੇ ਵਿੱਚ ਫਿਰ ਮਾਇਆ ਟਿਕ ਜਾਂਦੀ ਹੈ, ਉਹਨਾਂ ਦੇ ਫਿਰ ਘਰੇ ਬੈਠ ਜਾਂਦੀ ਹੈ, ਜਿਸ ਦੇ ਉੱਪਰ ਉਹ ਪ੍ਰਸੰਨ ਹੁੰਦੇ ਹਨ। ਪਰ ਜਿਸ ਦੇ ਉੱਪਰ ਮਾਤਾ ਕ੍ਰੋਧਿਤ ਹੋ ਜਾਂਦੀ ਹੈ, ਉਸ ਦੇ ਘਰ ਤੋਂ ਫਿਰ ਕੋਹਾਂ ਦੂਰ ਚਲੇ ਜਾਂਦੇ ਹਨ, ਭਾਵ ਕਿ ਉਸ ਦੇ ਘਰ ਵਿੱਚ ਧਨ ਦੀ ਕਮੀ ਹੋ ਜਾਂਦੀ ਹੈ ਤੇ ਗਰੀਬੀ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਸੋ ਇਸ ਦੇ ਲਈ ਆਪਾਂ ਮਾਤਾ ਲਕਸ਼ਮੀ ਦੇਵੀ ਜੀ ਨੂੰ ਪ੍ਰਸੰਨ ਕਰਨਾ ਹੈ। ਮਾਤਾ ਲਕਸ਼ਮੀ ਦੇਵੀ ਜੀ ਮਾਤਾ ਲਕਸ਼ਮੀ ਦੇਵੀ ਜੀ ਖੁਦ ਪ੍ਰਸੰਨ ਹੋ ਕੇ ਇਹਨਾਂ ਪੰਜ ਰਾਸ਼ੀ ਵਾਲਿਆਂ ਦੇ ਉੱਪਰ ਆਪਣੀ ਕਿਰਪਾ ਵਰਸਾਉਣ ਵਾਲੇ ਹਨ। ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਇਹਨਾਂ ਪੰਜ ਰਾਸ਼ੀ ਵਾਲਿਆਂ ਦੇ ਲਈ ਸਮਾਂ ਬੜਾ ਚੰਗਾ ਹੈ, ਕਿਉਂਕਿ ਕੋਈ ਬਹੁਤ ਹੀ ਵੱਡਾ ਮਹੱਤਵਪੂਰਨ ਗ੍ਰਹਿ ਗੋਚਰ ਇਹਨਾਂ ਦੀ ਰਾਸ਼ੀ ਵਿੱਚ ਪਰਿਵਰਤਨ ਕਰਨ ਵਾਲਾ ਹੈ। ਸਭ ਤੋਂ ਪਹਿਲਾਂ ਦੇਵ ਗੁਰੂ ਬ੍ਰਹਸਪਤੀ ਆਪਣੀ ਰਾਸ਼ੀ ਦੇ ਵਿੱਚ ਚਾਲ ਪਰਿਵਰਤਨ ਕਰਨ ਵਾਲੇ ਹਨ। ਇਸ ਤੋਂ ਬਾਅਦ ਚੌਵੀ ਸਿਤੰਬਰ ਤੋਂ ਲੈ ਕੇ ਤੀਹ ਸਿਤੰਬਰ ਤੱਕ ਸ਼ਨੀ ਦੇਵ ਨਛੱਤਰ ਗ੍ਰਹਿ ਪਰਿਵਰਤਨ ਕਰਨਗੇ। ਸਿਤੰਬਰ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਸਭ ਤੋਂ ਵੱਡਾ ਮਹਾਨ ਸੰਜੋਗ ਬਣਦਾ ਦਿਖਾਈ ਦੇ ਰਿਹਾ ਹੈ। ਇਸ ਤੋਂ ਇਲਾਵਾ ਸਿਤੰਬਰ ਦੇ ਵਿੱਚ ਬਦਲਾਅ ਵੀ ਇਹਨਾਂ ਰਾਸ਼ੀ ਵਾਲਿਆਂ ਦੇ ਜ਼ਿੰਦਗੀ ਵਿੱਚ ਵੱਡੇ ਵੱਡੇ ਹੋ ਜਾਣਗੇ। ਇਹਨਾਂ ਸਾਰਿਆਂ ਦੇ ਲਈ ਮਹਾ ਸੰਜੋਗ ਪਰਿਵਰਤਨ ਆਉਣ ਵਾਲਾ ਹੈ। ਇਸ ਤੋਂ ਬਾਅਦ ਫਿਰ ਅਕਤੂਬਰ ਵਿੱਚ ਮਾਤਾ ਲਕਸ਼ਮੀ ਜੀ ਦੀ ਵੀ ਅਪਾਰ ਕਿਰਪਾ ਇਹਨਾਂ ਪੰਜ ਰਾਸ਼ੀ ਵਾਲਿਆਂ ਤੇ ਬਣੀ ਹੀ ਰਹੇਗੀ। ਸੋ ਵਾਰੀ-ਵਾਰੀ ਜਾਣ ਲੈਂਦੇ ਹਾਂ ਜੀ ਉਹ ਭਾਗਸ਼ਾਲੀ ਕਿਹੜੀਆਂ ਰਾਸ਼ੀਆਂ ਹਨ ਜਿਨ੍ਹਾਂ ਦੀ ਕਿਸਮਤ ਦੇ ਬੰਦ ਦਰਵਾਜ਼ੇ ਹੁਣ ਖੁੱਲਣ ਵਾਲੇ ਹਨ। ਉਹਨਾਂ ਦੇ ਲਈ ਅਕਤੂਬਰ ਦਾ ਮਹੀਨਾ ਤੇ ਸਤੰਬਰ ਦੇ ਅਖੀਰੀ ਦਿਨ ਬਹੁਤ ਹੀ ਚੰਗੇ ਲੰਘਣ ਵਾਲੇ ਹਨ।
ਕਿਉਂਕਿ ਹੋ ਸਕਦਾ ਹੈ ਤੁਹਾਡੀ ਵੀ ਰਾਸ਼ੀ ਇਹਨਾਂ ਭਾਗਸ਼ਾਲੀ ਰਾਸ਼ੀਆਂ ਦੇ ਵਿੱਚੋਂ ਇੱਕ ਬਣ ਜਾਵੇ। ਇਹਨਾਂ ਪੰਜ ਰਾਸ਼ੀ ਵਾਲਿਆਂ ਲਈ ਬੜੀ ਹੀ ਮਹੱਤਵਪੂਰਨ ਜਾਣਕਾਰੀ ਹੈ ਜੀ। ਇਸ ਵੀਡੀਓ ਨੂੰ ਧਿਆਨ ਨਾਲ ਸੁਣਨਾ, ਕਿਉਂਕਿ ਇਸ ਵੀਡੀਓ ਦੇ ਰਾਹੀਂ ਅਕਤੂਬਰ ਮਹੀਨੇ ਦੇ ਗ੍ਰਹਿ ਨਛੱਤਰਾਂ ਦੀ ਸਥਿਤੀ ਦੇ ਲਿਹਾਜ਼ ਨਾਲ ਸਤੰਬਰ ਦਾ ਅਖੀਰੀ ਹਫ਼ਤਾ ਤੇ ਅਕਤੂਬਰ ਦਾ ਪਹਿਲਾ ਹਫ਼ਤਾ ਬਹੁਤ ਹੀ ਤੁਹਾਡੇ ਲਈ ਖੁਸ਼ਮਈ ਸਾਬਿਤ ਹੋ ਜਾਵੇਗਾ। ਸਭ ਤੋਂ ਖਾਸ ਇਹ ਵੀਡੀਓ ਬਣਾਈ ਗਈ ਹੈ ਜੀ, ਕਿਉਂਕਿ ਇਸ ਮਹੀਨੇ ਲਈ ਅਹਿਮ ਗ੍ਰਹਿ ਤੇ ਰਾਸ਼ੀ ਪਰਿਵਰਤਨ ਹੋਣ ਵਾਲੇ ਹਨ। ਸਭ ਤੋਂ ਵਿਸ਼ੇਸ਼ ਰੂਪ ਮੰਨਿਆ ਜਾ ਰਿਹਾ ਹੈ ਦੇਵ ਗੁਰੂ ਬ੍ਰਹਸਪਤੀ ਦਾ, ਕਿਉਂਕਿ ਉਹ ਗ੍ਰਹਿ ਗੋਚਰ ਕਰਨ ਵਾਲੇ ਹਨ, ਜਿਸ ਦਾ ਸਿੱਧਾ ਹੀ ਸੰਬੰਧ ਹਰ ਵਿਅਕਤੀ ਦੇ ਕੈਰੀਅਰ, ਵਪਾਰ ਤੇ ਧਨ ਨਾਲ ਹੁੰਦਾ ਹੈ। ਆਓ ਜਾਣਦੇ ਹਾਂ ਜੀ ਉਹ ਭਾਗਸ਼ਾਲੀ ਰਾਸ਼ੀਆਂ ਕਿਹੜੀਆਂ ਹਨ ਜਿਨ੍ਹਾਂ ਦੇ ਉੱਪਰ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਹੁਣ ਬਣ ਚੁੱਕੀ ਹੈ। ਸਭ ਤੋਂ ਪਹਿਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਪਰਿਵਾਰ ਦੇ ਨਾਲ ਤੁਹਾਡਾ ਮੇਲਜੋਲ ਬਹੁਤ ਹੀ ਚੰਗਾ ਰਹਿਣ ਵਾਲਾ ਹੈ। ਤੁਹਾਡੀ ਹੁਣ ਇਨਕਮ ਦੇ ਵਿੱਚ ਵਾਧਾ ਹੋਣ ਵਾਲਾ ਹੈ। ਸ਼ਨੀ ਦੇਵ ਜੀ ਵੀ ਤੁਹਾਡੀ ਰਾਸ਼ੀ ਦੇ ਵਿੱਚ ਗ੍ਰਹਿ ਗੋਚਰ ਕਰਨ ਵਾਲੇ ਹਨ, ਜੋ ਤੁਹਾਨੂੰ ਨੌਕਰੀ ਦੇ ਵਿੱਚ ਸਫਲਤਾ ਪ੍ਰਾਪਤ ਕਰਵਾ ਸਕਦੇ ਹਨ, ਜਿਸ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ ਤੇ ਘਰ ਦਾ ਮਾਹੌਲ ਹੁਣ ਬਹੁਤ ਹੀ ਖੁਸ਼ਨੁਮਾ ਬਣ ਜਾਵੇਗਾ। ਤੁਹਾਡੇ ਜੀਵਨ ਸਾਥੀ ਨੂੰ ਤੁਹਾਡੇ ਵੱਲੋਂ ਖੁਸ਼ੀਆਂ ਮਿਲਣ ਵਾਲੀਆਂ ਹਨ। ਉਹ ਜਿਹੜਾ ਵੀ ਕੋਈ ਤੁਹਾਡੇ ਕੋਲੋਂ ਮੰਗ ਕਰਦੇ ਹਨ, ਉਹੀ ਪੂਰੀ ਹੋ ਜਾਵੇਗੀ। ਜੋ ਵੀ ਨੌਕਰੀ ਵਿੱਚ ਸਫਲਤਾ ਲੈਣਾ ਚਾਹੁੰਦੇ ਹਨ, ਉਹਨਾਂ ਨੂੰ ਹੁਣ ਸਫਲਤਾ ਮਿਲ ਜਾਵੇਗੀ। ਕਹਿਣ ਤੋਂ ਭਾਵ ਹੈ ਕਿ ਤੁਹਾਡੀ ਹੁਣ ਬੰਦ ਕਿਸਮਤ ਦੇ ਦਰਵਾਜ਼ੇ ਖੁੱਲ੍ਹਣ ਵਾਲੇ ਹਨ। ਅਗਲੀ ਰਾਸ਼ੀ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜ਼ਿੰਦਗੀ ਦੇ ਵਿੱਚ ਤੁਸੀਂ ਕਈ ਐਸੇ ਲੋਕਾਂ ਨੂੰ ਮਿਲੇ ਹੋਵੋਗੇ ਜੋ ਬਹੁਤ ਹੀ ਮਿਹਨਤ ਕਰਦੇ ਹਨ, ਪਰ ਉਹਨਾਂ ਨੂੰ ਮਿਹਨਤ ਦਾ ਪੂਰਾ ਫਲ ਪ੍ਰਾਪਤ ਨਹੀਂ ਹੁੰਦਾ, ਤੇ ਕੁਝ ਐਸੇ ਵੀ ਹੁੰਦੇ ਹਨ ਜੋ ਆਪਣੇ ਕੰਮ ਵਿੱਚ ਮਿਹਨਤ ਕਰਨ ਦੇ ਬਾਵਜੂਦ ਅੱਗੇ ਤੱਕ ਪਹੁੰਚ ਜਾਂਦੇ ਹਨ। ਜੋ ਆਪਣੇ ਕੰਮ ਵਿੱਚ ਬਿਨਾਂ ਮਿਹਨਤ, ਬਿਨਾਂ ਕੰਮ ਕਰਨ ਦੇ ਹੀ ਕਾਮਯਾਬ ਵੀ ਹੋ ਜਾਂਦੇ ਹਨ, ਉਹਨਾਂ ਨੂੰ ਧਨ ਪ੍ਰਾਪਤੀ ਜ਼ਿਆਦਾ ਹੁੰਦੀ ਹੈ। ਇੱਥੇ ਤੁਹਾਨੂੰ ਗ੍ਰਹਿਾਂ ਦੀ ਚਾਲ ਬਾਰੇ ਦੱਸਣਾ ਚਾਹੁੰਦੇ ਹਾਂ ਜੀ। ਜਿਸ ਦੇ ਗ੍ਰਹਿ ਸਹੀ ਹਨ, ਗ੍ਰਹਿਾਂ ਦੀ ਦਸ਼ਾ ਸਹੀ ਹੈ, ਉਸ ਦੀ ਕਿਸਮਤ ਵੀ ਸਹੀ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਤੰਬਰ ਦੇ ਅਖੀਰੀ ਹਫ਼ਤੇ ਤੁਹਾਡੇ ਲਈ ਸਮਾਂ ਬੜਾ ਚੰਗਾ ਹੈ ਤੇ ਲਾਭਦਾਇਕ ਤੁਹਾਡੇ ਲਈ ਸਾਬਿਤ ਹੋ ਜਾਵੇਗਾ। ਤੁਹਾਡੀ ਬਹੁਤ ਹੀ ਸਪਸ਼ਟਤਾ ਇਸ ਵੱਲ ਦਿਖਾਈ ਦੇ ਰਹੀ ਹੈ ਜੀ ਕਿ ਤੁਹਾਡਾ ਸਮਾਂ ਚੰਗਾ ਹੈ। ਤੁਸੀਂ ਆਪਣੇ ਅੰਦਰ ਇੱਕ ਅਲੱਗ ਹੀ ਊਰਜਾ ਦਾ ਅਨੁਭਵ ਕਰੋਗੇ। ਕਾਰਜ ਸਥਾਨ ਤੇ ਤੁਹਾਡਾ ਬਹੁਤ ਮਨ ਲੱਗੇਗਾ, ਜਿਸ ਦੇ ਨਾਲ ਤੁਸੀਂ ਹਰ ਕੰਮ ਨੂੰ ਸਫਲਤਾਪੂਰਵਕ ਪੂਰਾ ਕਰ ਲਓਗੇ। ਜੇਕਰ ਤੁਸੀਂ ਆਫਿਸ ਦੇ ਵਿੱਚ ਨੌਕਰੀ ਕਰਦੇ ਹੋ, ਤੁਸੀਂ ਆਪਣੇ ਸਾਥੀਆਂ ਨਾਲ ਬਹੁਤ ਹੀ ਵਧੀਆ ਸਮਾਂ ਬਤੀਤ ਕਰੋਗੇ। ਕਾਰੋਬਾਰ ਦੇ ਨਾਲ ਜੁੜੇ ਲੋਕਾਂ ਨੂੰ ਬਹੁਤ ਜ਼ਿਆਦਾ ਧਨ ਲਾਭ ਦੀ ਪ੍ਰਾਪਤੀ ਹੋਣ ਵਾਲੀ ਹੈ, ਤੇ ਜੇਕਰ ਉਹ ਇਸ ਸਮੇਂ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹਨ ਜਾਂ ਪਾਰਟਨਰਸ਼ਿਪ ਦੇ ਵਿੱਚ ਕੰਮ ਸ਼ੁਰੂ ਕਰਨਾ ਚਾਹੁੰਦੇ ਹਨ, ਉਸ ਵਿੱਚ ਵੀ ਇਹਨਾਂ ਨੂੰ ਸਫਲਤਾ ਤੇ ਤਰੱਕੀ ਮਿਲ ਜਾਵੇਗੀ।
ਤੁਸੀਂ ਜੋ ਵੀ ਯਾਤਰਾ ਤੇ ਜਾਂਦੇ ਹੋ, ਉਸ ਦਾ ਫਾਇਦਾ ਤੁਹਾਨੂੰ ਬਹੁਤ ਹੋਵੇਗਾ। ਮਿਥੁਨ ਰਾਸ਼ੀ ਦੇ ਸਵਾਮੀ ਬੁੱਧ, ਜੋ ਕਿ ਸਤੰਬਰ ਮਹੀਨੇ ਦੇ ਅਖੀਰੀ ਹਫ਼ਤੇ ਦੇ ਵਿੱਚ ਤੁਹਾਡੇ ਲਗਨ ਤੇ ਭਾਵ ਰਹਿਣਗੇ। ਤੁਹਾਡੇ ਲਈ ਸਤੰਬਰ ਦਾ ਅਖੀਰਲਾ ਹਫ਼ਤਾ ਲਾਭਕਾਰੀ ਰਹਿਣ ਵਾਲਾ ਹੈ। ਕੈਰੀਅਰ ਦੇ ਵਿੱਚ ਅੱਗੇ ਵਧਣ ਨਾਲ ਤੁਹਾਨੂੰ ਨਵੇਂ-ਨਵੇਂ ਮੌਕੇ ਪ੍ਰਾਪਤ ਹੋ ਜਾਣਗੇ। ਸਤੰਬਰ ਦਾ ਅਖੀਰਲਾ ਹਫ਼ਤਾ ਤੁਹਾਨੂੰ ਪ੍ਰਮੋਸ਼ਨ ਵੀ ਦੇ ਸਕਦਾ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਤੰਬਰ ਦਾ ਅਖੀਰੀ ਹਫ਼ਤਾ ਤੁਹਾਡੇ ਲਈ ਲਾਭਕਾਰੀ ਸਾਬਿਤ ਹੋ ਜਾਵੇਗਾ। ਤੁਹਾਨੂੰ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਤੁਹਾਨੂੰ ਆਪਣੇ ਬੱਚਿਆਂ ਵੱਲੋਂ ਕੋਈ ਵੱਡੀ ਉਪਲਬਧੀ ਨੂੰ ਲੈਣਾ ਬਹੁਤ ਹੀ ਚੰਗਾ ਸਾਬਿਤ ਹੋਵੇਗਾ। ਤੁਹਾਨੂੰ ਮਾਤਾ-ਪਿਤਾ ਦਾ ਇਸ ਸਮੇਂ ਪੂਰਾ ਹੀ ਸਹਿਯੋਗ ਮਿਲਣ ਵਾਲਾ ਹੈ। ਜਿਹੜੇ ਲੋਕ ਕਿਸੇ ਨੌਕਰੀ ਦੀ ਤਲਾਸ਼ ਵਿੱਚ ਇੱਧਰ-ਉੱਧਰ ਭਟਕ ਰਹੇ ਹਨ, ਉਹਨਾਂ ਨੂੰ ਮਨਚਾਹੀ ਨੌਕਰੀ ਮਿਲ ਸਕਦੀ ਹੈ। ਇਸ ਸਮੇਂ ਤੁਹਾਨੂੰ ਕਹਿ ਦਈਏ ਕਿ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਜਾਵੇਗੀ, ਜਿਸ ਦੇ ਨਾਲ ਤੁਹਾਡੇ ਘਰ ਦਾ ਮਾਹੌਲ ਹੁਣ ਖੁਸ਼ਨੁਮਾ ਬਣ ਜਾਵੇਗਾ। ਤੁਹਾਡੇ ਖਰਚੇ ਘਟ ਜਾਣਗੇ ਤੇ ਸੈਲਰੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਜਿਨ੍ਹਾਂ ਦਾ ਅਜੇ ਤੱਕ ਵਿਆਹ ਦਾ ਕੋਈ ਯੋਗ ਨਹੀਂ ਸੀ ਬਣਿਆ, ਉਹ ਵੀ ਬਣ ਜਾਵੇਗਾ। ਵਪਾਰ ਕਰਨ ਵਾਲੇ ਲੋਕਾਂ ਲਈ ਸਮਾਂ ਬੜਾ ਹੀ ਲਾਭਕਾਰੀ ਸਾਬਿਤ ਹੋਵੇਗਾ। ਹਾਲਾਂਕਿ ਮੰਗਲ ਦੇ ਦਸਵੇਂ ਘਰ ਵਿੱਚ ਆਉਣ ਕਾਰਨ ਤੁਹਾਡੇ ਥੋੜ੍ਹੇ ਬਹੁਤ ਕੰਮ ਵੱਧ ਸਕਦੇ ਹਨ, ਨੁਕਸਾਨ ਵੀ ਥੋੜ੍ਹਾ ਬਹੁਤ ਹੋ ਸਕਦਾ ਹੈ, ਪਰ ਜੇਕਰ ਤੁਸੀਂ ਸਾਵਧਾਨੀ ਵਰਤਦੇ ਹੋ ਤੇ ਜੇਕਰ ਤੁਸੀਂ ਫਾਇਦਾ ਚਾਹੁੰਦੇ ਹੋ ਤਾਂ ਇਸ ਹਫ਼ਤੇ ਕਿਸੇ ਨੂੰ ਵੀ ਧਨ ਦਾ ਲੈਣ ਦੇਣ ਨਾ ਕਰੋ, ਤੁਹਾਨੂੰ ਫਿਰ ਫਾਇਦਾ ਜ਼ਿਆਦਾ ਹੋਵੇਗਾ। ਸਤੰਬਰ ਦੇ ਅਖੀਰਲੇ ਹਫ਼ਤੇ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਵੀ ਸਮਾਂ ਬੜਾ ਉੱਤਮ ਰਹਿਣ ਵਾਲਾ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਤੰਬਰ ਦੇ ਮਹੀਨੇ ਦਾ ਅਖੀਰਲੀ ਹਫ਼ਤਾ ਤੁਹਾਡੇ ਲਈ ਕੋਈ ਸ਼ੁਭ ਸਮਾਚਾਰ ਲੈ ਕੇ ਆਉਣ ਵਾਲਾ ਹੈ। ਇੱਕ ਤਾਂ ਤੁਹਾਨੂੰ ਜ਼ਬਰਦਸਤ ਧਨ ਲਾਭ ਦੀ ਪ੍ਰਾਪਤੀ ਹੋਵੇਗੀ, ਦੂਸਰਾ ਤੁਹਾਡੀ ਇਨਕਮ ਵਿੱਚ ਵਾਧਾ ਹੋਣ ਵਾਲਾ ਹੈ। ਨੌਕਰੀ ਤੇ ਵਪਾਰ ਦੇ ਲਈ ਦੋਵਾਂ ਲਈ ਸਮਾਂ ਚੰਗਾ ਹੈ। ਤੁਹਾਨੂੰ ਤਰੱਕੀ ਦੀ ਪ੍ਰਾਪਤੀ ਹੋ ਜਾਵੇਗੀ। ਹਾਲਾਂਕਿ ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਕਿਸੇ ਤੇ ਅੱਖਾਂ ਬੰਦ ਕੇ ਵਿਸ਼ਵਾਸ ਨਹੀਂ ਕਰਨਾ, ਤੁਸੀਂ ਕਰੋਗੇ ਤਾਂ ਤੁਹਾਨੂੰ ਨੁਕਸਾਨ ਝੱਲਣਾ ਪੈ ਸਕਦਾ ਹੈ। ਬਾਕੀ ਸਾਰੇ ਵੱਡੇ ਗ੍ਰਹਿ ਜਿਵੇਂ ਕਿ ਸੂਰਜ ਤੇ ਗੁਰੂ ਬ੍ਰਹਿਸਪਤੀ ਨਾਲ ਹੀ ਸ਼ਨੀ ਦੇਵ ਆਪਣੀ ਚਾਲ ਦੇ ਵਿੱਚ ਪਰਿਵਰਤਨ ਕਰਨਗੇ, ਜਿਸ ਨਾਲ ਸਤੰਬਰ ਦੇ ਅਖੀਰਲੀ ਹਫ਼ਤੇ ਤੁਹਾਨੂੰ ਕੋਈ ਗੁੱਡ ਨਿਊਜ਼ ਦੀ ਪ੍ਰਾਪਤੀ ਹੋ ਸਕਦੀ ਹੈ। ਪਰਿਵਾਰ ਦਾ ਮਾਹੌਲ ਖੁਸ਼ਨੁਮਾ ਬਣ ਸਕਦਾ ਹੈ। ਪਰਿਵਾਰ ਦੇ ਲੋਕਾਂ ਦਾ ਤੁਹਾਨੂੰ ਸਾਥ ਮਿਲ ਸਕਦਾ ਹੈ। ਇਸ ਤੋਂ ਇਲਾਵਾ ਤੁਸੀਂ ਚੰਗਾ ਧਨ ਕਮਾਓਗੇ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਤੰਬਰ ਦਾ ਅਖੀਰੀ ਹਫ਼ਤਾ ਤੁਹਾਡੇ ਲਈ ਜ਼ਬਰਦਸਤ ਸਾਬਿਤ ਹੋਵੇਗਾ। ਤੁਹਾਡੇ ਲਈ ਚੰਗੀ ਕੋਈ ਆਫਰ ਲੈ ਕੇ ਆ ਸਕਦਾ ਹੈ, ਉਹ ਭਾਵੇਂ ਨੌਕਰੀ ਦੀ ਹੋਵੇ ਜਾਂ ਵਪਾਰ ਦੀ ਹੋਵੇ। ਹਰ ਕੰਮ 'ਚ ਸਫਲਤਾ ਮਿਲੇਗੀ ਤੇ ਸਤੰਬਰ ਦੇ ਮਹੀਨੇ ਦੇ ਅਖੀਰੀ ਹਫ਼ਤਾ ਤੁਹਾਡੇ ਲਈ ਪ੍ਰਮੋਸ਼ਨ ਦੇ ਲਾਭ ਵੀ ਲੈ ਕੇ ਆ ਸਕਦਾ ਹੈ।
ਜਿਹੜੇ ਕੰਮ ਕੋਈ ਤੁਹਾਡੇ ਕਾਫੀ ਸਮੇਂ ਤੋਂ ਰੁਕੇ ਹੋਏ ਸਨ, ਉਹ ਹੁਣ ਸਫਲਤਾਪੂਰਵਕ ਪੂਰੇ ਹੋ ਜਾਣਗੇ। ਜੇਕਰ ਤੁਸੀਂ ਆਪਣੀ ਲਾਈਫ ਲਵ ਲਾਈਫ ਚਾਹੁੰਦੇ ਹੋ ਤਾਂ ਉਹਦੇ ਲਈ ਵੀ ਸਮਾਂ ਤੁਹਾਡੇ ਲਈ ਚੰਗਾ ਸਾਬਿਤ ਹੋ ਜਾਵੇਗਾ। ਜੇਕਰ ਤੁਸੀਂ ਆਪਣੇ ਲਾਈਫ ਪਾਰਟਨਰ ਨੂੰ, ਜਿਸ ਨੂੰ ਤੁਸੀਂ ਬਣਾਉਣਾ ਚਾਹੁੰਦੇ ਹੋ, ਆਪਣੇ ਪਰਿਵਾਰ ਨਾਲ ਮਿਲਵਾਉਣਾ ਚਾਹੁੰਦੇ ਹੋ ਤਾਂ ਉਹ ਮਿਲ ਕੇ ਤੁਹਾਡਾ ਪਰਿਵਾਰ ਬਹੁਤ ਖੁਸ਼ ਹੋ ਜਾਵੇਗਾ ਤੇ ਤੁਹਾਡੇ ਵਿਆਹ ਲਈ ਵੀ ਹਾਂ ਹੋ ਜਾਵੇਗੀ। ਇਸ ਸਮੇਂ ਤੁਹਾਡੇ ਧਨ ਦੀ ਬਚਤ ਹੋਵੇਗੀ ਤੇ ਧਨ ਦੇ ਬਚਤ ਹੋਣ ਨਾਲ ਘਰ ਦੇ ਮਾਹੌਲ ਦੇ ਵਿੱਚ ਖੁਸ਼ਨੁਮਾ ਆ ਜਾਵੇਗਾ ਤੇ ਆਰਥਿਕ ਸਥਿਤੀ 'ਚ ਸੁਧਾਰ ਹੋ ਜਾਵੇਗਾ। ਸੋ ਦੋਸਤੋ, ਇਹ ਸਨ ਜੀ ਉਹ ਖੁਸ਼ਨਸੀਬ ਰਾਸ਼ੀਆਂ ਜਿਹੜੀਆਂ ਸਤੰਬਰ ਦੇ ਅਖੀਰਲੀ ਹਫ਼ਤੇ ਦੇ ਵਿੱਚ ਹੋ ਜਾਣਗੀਆਂ ਜੀ ਧਨ ਦੇ ਨਾਲ ਮਾਲਾ ਮਾਲ ਤੇ ਮਿਲ ਜਾਣਗੀਆਂ ਇਹਨਾਂ ਨੂੰ ਬਹੁਤ ਵੱਡੀਆਂ ਖੁਸ਼ਖਬਰੀਆਂ। ਧੰਨਵਾਦ।